ਹਰਦਿਆਲ ਸਿੰਘ ਨਾਮ ਹੈ ਭਾਜੀ, ਪਿੰਡ ਪਿੱਪਲ ਵਾਲਾ ਮੇਰਾ।
ਹੁਸ਼ਿਆਰਪੁਰ ਦੇ ਰਹਿਣ ਵਾਲੇ ਜੀ?
ਹਾਂਜੀ, ਹੁਸ਼ਿਆਰਪੁਰ ਦਾ ਰਹਿਣ ਵਾਲਾ।
ਇਹ ਕੀ ਗੱਲ ਹੋ ਗਈ ਭਾਜੀ, ਐਕਸੀਡੈਂਟ ਕਿੱਥੇ ਹੋਇਆ ਜੀ?
ਭਾਜੀ, ਆਪਣੇ ਇੱਥੇ ਟਾਂਡਾ ਰੋਡ ਜਦੋਂ ਆਪਾਂ ਮਾਡਲ ਟਾਊਨ ਨੂੰ ਮੁੜਦੇ ਹੈਗੇ, ਉਸ ਤੋਂ ਬੜਾ ਅੱਗੇ ਸੱਜੇ ਪਾਸੇ ਹੋਇਆ ਹੋਇਆ ਹੈਗਾ ਆ।
ਅੱਛਾ ਜੀ, ਕਾਰ ਤੁਸੀਂ ਚਲਾ ਰਹੇ ਸੀ?
ਮੈਂ ਆਪਣੇ ਕਾਰ 'ਚ ਜਾ ਰਿਹਾ ਸੀਗਾ ਜੀ।
ਤੁਸੀਂ ਚਲਾ ਰਹੇ ਸੀ ਕਾਰ?
ਹਾਂਜੀ, ਕਾਰ ਮੈਂ ਚਲਾ ਰਿਹਾ ਸੀ, ਮੂਹਰੇ ਟਰੱਕ ਖੜਾ ਸੀ ਤੇ ਮੈਂ ਗੱਡੀ ਆਪਣੀ ਖੜੀ ਕਰ ਲਈ ਤੇ ਪਿੱਛੇ ਇੱਕ ਟਰੱਕ ਆਇਆ ਕਾਫੀ ਤੇਜ਼ੀ ਨਾਲ, ਉਹਨੇ ਲਿਆ ਕੇ ਜ਼ੋਰ ਨਾਲ ਵਿੱਚ ਮਾਰੀ ਤੇ ਮੇਰੀ ਗੱਡੀ ਅੱਗੇ ਲੱਗ ਗਈ ਹੈਗੀ, ਅਗਲੇ ਟਰੱਕ ਦੇ ਵਿੱਚ ਲੱਗ ਗਈ ਹੈਗੀ ਹੈ।
ਜੀ। ਜੀ, ਪਿਛਲੇ ਪਾਸੇ ਵੀ ਟਰੱਕ ਵੱਜ ਗਿਆ?
ਪਿੱਛੇ ਪਾਸੇ ਟਰੱਕ ਪਏ, ਪਿਛਲੇ ਪਾਸੇ ਵਾਲੇ ਟਰੱਕ ਨੇ ਵ- ਮਾਰਿਆ ਹੈਗਾ।
ਜੀ।
ਹਾਂਜੀ।
ਅਤੇ ਕ- ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ ਜੀ?
ਨੁਕਸਾਨ ਭਾਜੀ ਮੇਰਾ ਕਾਫੀ ਨੁਕਸਾਨ ਹੈ, ਗੱਡੀ ਦਾ ਕਾਫੀ ਨੁਕਸਾਨ ਹੈ।
ਜੀ।
ਥੋੜੀ ਲੱਤ ਤੇ ਵੀ ਸੱਟ ਲੱਗੀ ਹੈ।
ਜੀ।
ਹਾਂਜੀ।
ਤੇ ਜੀ, ਇਹ ਕਿਹੜੀ ਗੱਡੀ ਸੀਗੀ ਜੀ?
ਬਾਕੀ ਬਚਾਅ ਹੋ ਗਿਆ ਹੈਗਾ ਆ। ਭਾਜੀ, ਮੇਰੇ ਤੋਂ ਬਲੀਨੋ ਹੈ ਜੀ, ਬਲੀਨੋ ਡੈਲਟਾ।
ਅੱਛਾ ਜੀ, ਤੇ ਅ, ਟਿੱਪਰ ਚਾਲਕ ਜਿਹੜਾ ਉਹ ਹੈਗਾ ਮੌਕੇ ਤੇ ਕਿ ਜਾਂ?
ਟਿੱਪਰ ਚਾਲਕ ਫਿਲਹਾਲ ਤਾਂ ਇੱਥੇ ਹੀ ਹੈਗਾ ਜੀ, ਟਿੱਪਰ ਉਹਦਾ ਖੜਾ ਪਿਆ, ਨੰਬਰ ਨੋਟ ਕਰ ਲਿਆ ਇਹਦਾ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਤੁਸੀਂ ਕੋਈ ਕਾਰਵਾਈ ਦੇ ਲਈ ਕੋਈ ਅ,
ਕਰ ਵੀ ਉਹਦਾ ਕਹਿੰਦੇ ਪਏ, ਕਹਿੰਦੇ ਕੰਮ ਕਰਵਾਉਂਦੇ ਤੁਹਾਡਾ।
ਇਹ ਜਿਹੜੇ ਅ, ਟਿੱਪਰ ਮਾਲਕ ਹੈਗੇ?
ਟਿੱਪਰ, ਮੈਂ ਟਿੱਪਰ ਦਾ ਮਾਲਕ ਕਹਿੰਦਾ ਪਿਆ ਸੀਗਾ ਜੀ।
ਅੱਛਾ ਜੀ।
ਹਾਂਜੀ। ਮੇਰੇ ਇਹੀ ਆ ਵੀ ਮੇਰਾ ਇਹ ਕੰਮ ਕਰਾਇਆ ਜਾਵੇ, ਜੋ ਵੀ ਹੈਗਾ ਬੈਸਟ ਉਹ ਕੀਤਾ ਜਾਵੇ।
ਤੁਸੀਂ ਸਮ ਮਤਲਬ ਤੁਹਾਡੀ ਸਹਿਮਤੀ ਫਿਲਹਾਲ ਹਾਲੇ ਤੱਕ ਸਹਿਮਤੀ ਬਣੀ ਹੋਈ ਹੈ?
ਫਿਲਹਾਲ ਤਾਂ ਸਹਿਮਤੀ ਹੈ ਭਾਜੀ, ਕੀ ਕਰ ਸਕਦੇ ਆ, ਹਨਾ।
ਜੀ, ਤੇ ਨ- ਨਾਲ ਕੌਣ ਸੀ ਗੱਡੀ 'ਚ ਤੁਹਾਡੇ?
ਹਾਂਜੀ। ਮੈਂ ਇਕੱਲਾ ਹੀ ਸੀਗਾ ਜੀ, ਮੈਂ ਆਪਣੇ ਕੰਮ ਤੇ ਜੋਬ ਤੇ ਜਾ ਰਿਹਾ ਸੀਗਾ ਜੀ।
ਠੀਕ ਹੈ ਜੀ, ਤੁਹਾਡੇ ਸੱਟ ਲੱਗੀ ਇਕੱਲੀ?
ਹਾਂਜੀ ਹਾਂਜੀ, ਮਾੜੀ ਲੱਗੀ ਹੈ, ਇੰਨਾ ਜ਼ਿਆਦਾ ਨਹੀਂ ਹੈਗੀ, ਰੱਬ ਦਾ ਬਚਾਅ ਹੋ ਗਿਆ।
ਠੀਕ ਹੈ ਜੀ। ਠੀਕ, ਵੱਡੀ ਸੱਟ ਚੋਟ ਤੋਂ ਬਚਾ ਰਿਹਾ ਜੀ।
ਬਚਾਅ ਹੋ ਗਿਆ।
ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਭਾਈ ਰਾਜਨ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਆ?
ਪਠਾਨਕੋਟ ਜੀ।
ਥੋੜ੍ਹਾ ਜਿਹਾ ਇੱਧਰ ਨੂੰ। ਅੱਛਾ ਜੀ, ਅ, ਕੀ ਨਾਮ ਹੈ ਤੁਹਾਡਾ?
ਰਾਜਨ ਕੁਮਾਰ ਭਾਈ।
ਕਿੱਥੇ ਦੇ ਰਹਿਣ ਵਾਲੇ ਆ?
ਪਠਾਨਕੋਟ ਭਾਈ।
ਠੀਕ ਹੈ ਜੀ, ਟਿੱਪਰ ਤੁਸੀਂ ਚਲਾ ਰਹੇ ਸੀਗੇ ਜੀ?
ਹਾਂਜੀ ਹਾਂਜੀ ਭਾਜੀ, ਟਿੱਪਰ ਮੈਂ ਚਲਾ ਰਿਹਾ ਜੀ।
ਇਹ ਅ, ਕਿੱਦਾਂ ਹੋ ਗਿਆ ਹਾਦਸਾ ਕੋਈ ਲ-
ਭਾਜੀ, ਇੱਕ ਗੱਡੀ ਆ ਰਹੀ ਕਾਰ ਉੱਧਰੋਂ, ਉਹਨੂੰ ਮਤਲਬ ਕਿ ਬਚਾਉਣ ਦੇ ਬਚਾਉਂਦਿਆਂ ਇਹਦਾ ਮਤਲਬ ਕਿ ਇਹ ਗੱਡੀ ਵੱਲ ਮੇਰਾ ਧਿਆਨ ਨਹੀਂ ਪਿਆ, ਇਸ ਕਰਕੇ ਗੱਡੀ ਲੱਗ ਗਈ ਜੀ ਮੇਰੀ ਗੱਡੀ ਦੇ ਅੱਗੇ।
ਅੱਛਾ ਜੀ, ਅ, ਮਤਲਬ ਹੋਰ ਗੱਡੀ ਦਾ ਬਚਾਅ ਕਰਦੇ ਕਰਦੇ ਇਹ ਗੱਡੀ ਦੇ ਵਿੱਚ
ਹਾਂਜੀ। ਹਾਂਜੀ ਹਾਂਜੀ ਬਾਊ ਜੀ, ਉੱਧਰੋਂ ਗੱਡੀ ਆ ਰਹੀ ਸੀ, ਉਹਨੂੰ ਉਹਦਾ ਬਚਾਅ ਕਰਦੇ ਕਰਦੇ ਮੇਰਾ ਧਿਆਨ ਨਹੀਂ ਪਿਆ, ਇਹ ਗੱਡੀ ਅੱਗੇ ਖੜ੍ਹੀ ਸੀਗੀ।
ਸੱਜੇ ਪਾਸੇ ਤੋਂ ਆ ਰਹੀ ਸੀ ਗੱਡੀ?
ਹਾਂਜੀ, ਸੱਜੇ ਹੱਥ ਆ ਰਹੀ ਉੱਧਰੋਂ ਕੱਟ ਵਾਲੀ ਸਾਈਡ ਤੋਂ ਆ ਨਿਕਲ ਗਈ।
ਠੀਕ ਹੈ ਜੀ, ਉਹ ਯਾਨੀ ਕਿ
ਉਹਨੇ ਗੱਡੀ ਕਾਫੀ ਅੰਦਰ ਲੈ ਆਂਦੀ ਸੀ, ਮੈਂ ਉਹਨੂੰ ਬਚਾਉਂਦੇ ਬਚਾਉਂਦੇ ਇਹਨਾਂ ਦਾ ਪਤਾ ਨਹੀਂ ਲੱਗਿਆ ਜੀ, ਇਹਨਾਂ ਦੀ ਅੱਗੇ ਗੱਡੀ ਖੜ੍ਹੀ ਪਈ।
ਜੀ, ਤੇ ਤੁਹਾਡੀ ਯਾਨੀ ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ ਕੀ, ਜਾਂ ਐਕਸੀਲੇਟਰ ਦੇ ਹੋ ਗਿਆ ਕਿ?
ਹਾਂਜੀ। ਬ੍ਰੇਕ ਸਰ ਜੀ, ਬ੍ਰੇਕ ਉਹਨਾਂ ਟਾਈਮ ਨਹੀਂ ਮਿਲਿਆ ਬ੍ਰੇਕ ਲਾਉਣ ਨੂੰ, ਗੱਡੀ ਦੇ ਉੱਪਰ ਹੀ ਆ ਗਈ ਦੀ ਇਹਦੇ ਜੀ।
ਠੀਕ ਹੈ ਜੀ, ਤੇ ਗੱਡੀ ਦਾ ਨੁਕਸਾਨ ਉਹਦਾ ਕਾਫੀ ਹੋ ਗਿਆ ਕਾਰ ਵਾਲੇ ਦਾ।
ਹਾਂਜੀ ਹਾਂਜੀ ਸਰ, ਨਿਸ਼ਾਨ ਤੇ।
ਹੁਣ ਤੁਹਾਡੇ ਮਾਲਕ ਆ ਰਹੇ ਆ ਜਾਂ ਕਿਸ ਤਰ੍ਹਾਂ ਸਹਿਮਤੀ ਬਣੀ ਜੀ ਕੋਈ?
ਹਾਂਜੀ ਸਰ ਜੀ, ਨੰਬਰ ਲਿਆ ਦਿੱਤਾ ਵਾ ਮਾਲਕ ਦਾ, ਉਹਨਾਂ ਨੂੰ ਗੱਲਬਾਤ ਕਰਨਗੇ ਉਹਨਾਂ ਨਾਲ।
ਅੱਛਾ ਜੀ, ਯਾਨੀ ਆਪਸ 'ਚ ਸਹਿਮਤੀ ਫਿਲਹਾਲ ਹੋ ਗਈ ਹੈਗੀ ਹੈ।
ਹਾਂਜੀ। ਹਾਂਜੀ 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 ਹਾਂਜੀ।
ਕੋਈ ਸੱਟ ਚੋਟ ਤੁਹਾਡੇ ਜਾਂ ਉਹਨਾਂ ਦੇ ਕੋਈ ਜ਼ਿਆਦਾ ਤਾਂ ਨਹੀਂ ਲੱਗੀ?
ਨਹੀਂ, ਬਚਾਅ ਹੀ ਆ ਬਾਊ ਜੀ, ਬਚਾਅ ਹੀ ਉਹਨਾਂ ਦਾ ਬਚਾਅ, ਆਪਣਾ ਵੀ ਬਚਾਅ ਜੀ।
ਠੀਕ ਹੈ ਜੀ, ਬਿਹੇਵੀਅਰ ਉਹਨਾਂ ਦਾ ਠੀਕ ਆ ਤੁਹਾਡੇ ਲਈ ਨਾ?
ਹਾਂਜੀ। ਹਾਂਜੀ ਹਾਂਜੀ, ਠੀਕ ਹੀ ਹੈ ਜੀ ਬਾਈ ਜੀ।
ਠੀਕ ਹੈ ਜੀ, ਹੁਣ ਅ, ਟਿੱਪਰ ਜਾ ਕਿੱਥੇ ਰਿਹਾ ਸੀ, ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਹਾਂਜੀ। ਭਾਅ ਜੀ, ਮੈਂ ਜਾਣਾ ਜੀ ਫਿਰ ਇੱਥੇ ਆਪਣੇ ਮਾਨਸਰ ਮੀਰਥਾਲ ਵਾਲੀ ਸਾਈਡ।
ਅੱਛਾ ਜੀ, ਤੇ ਇਹ ਅ, ਹੁਸ਼ਿਆਰਪੁਰ 'ਚ ਤੁਹਾਡਾ ਹਾਦਸਾ ਜਿਹੜਾ ਵਾਪਰ ਗਿਆ ਨਾ?
ਹਾਂਜੀ। ਹਾਂਜੀ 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 ਸਰ ਜੀ।
ਠੀਕ।